ਦੋਸਤੋ, ਸਤਿ ਸ਼੍ਰੀ ਅਕਾਲ। ਹੋਰ ਤੁਸੀਂ ਸਾਰੇ ਠੀਕ ਠਾਕ ਹੋ? ਮਿਸਤਰੀ ਲੱਗ ਗਿਆ ਪੀਣ ਚਾਹ ਤੇ ਕੰਮ ਕਰਦਾ, ਕਹਿੰਦਾ ਸਵੇਰ ਦਾ ਟਾਈਮ ਹੈ ਸਟਾਰਟ। ਤੇ ਆਪਣਾ ਘਰ ਦਾ ਕੰਮ ਹੈ ਜਿਹੜਾ ਉਹ ਢੂਲਿਆਂ ਦੇ ਉੱਪਰ ਤਕਰੀਬਨ ਜਾ ਚੁੱਕਿਆ। ਇਹ ਤੋਂ ਬਾਅਦ ਢੂਲੇ ਲਾਉਣੇ ਨੇ ਤੇ ਥੋੜ੍ਹਾ ਜਿਹਾ ਕੰਮ ਆਪਣਾ ਰਹਿੰਦਾ, ਜਿਹਦੇ ਵਿੱਚ ਇੱਕ ਤਾਂ ਜਿਹੜਾ ਆਪਣਾ ਕਿਚਨ ਹੈ ਉਹਦਾ ਜਿਹੜਾ ਮੇਨ ਬੀਮ ਹੁੰਦਾ ਉੱਪਰਲਾ ਲੈਂਟਰ, ਤੇ ਉਹ ਪਾਉਣਾ, ਤੇ ਉਹ ਤੋਂ ਬਾਅਦ ਮਗਰੋਂ ਜਿਹੜਾ ਬਾਕੀ ਦਾ ਕੰਮ ਹੈ ਉਹ ਕਰਨਾ ਹੈ ਸਟਾਰਟ, ਯਾਨੀ ਕਿ ਆਪਾਂ ਜਿਹੜੇ ਢੂਲੇ ਵਗੈਰਾ ਨੇ ਉਹ ਲਾ ਦੇਣੇ ਨੇ। ਠੀਕ ਹੈ ਜੀ, ਆਹ ਤੁਸੀਂ ਸਾਹਮਣੇ ਦੇਖ ਸਕਦੇ ਹੋ, ਇਹ ਆਪਣਾ ਮੇਨ ਗੇਟ ਆ ਗਿਆ ਤੇ ਇੱਧਰ ਦੂਜਾ ਕਮਰਾ ਆ ਗਿਆ, ਬਾਥਰੂਮ ਆ ਗਿਆ, ਤੀਜਾ ਕਮਰਾ ਆ ਗਿਆ। ਠੀਕ ਹੈ ਜੀ, ਇਹ ਆਪਾਂ ਇਸ ਟਾਈਮ ਛੱਤ ਤੋਂ ਦੇਖ ਰਹੇ ਹਾਂ ਤੇ ਇੱਧਰਲੇ ਪਾਸੇ ਆਪਣਾ ਆ ਗਿਆ ਇਹ ਜਿਹੜਾ ਤੀਸਰਾ ਕਮਰਾ ਤੇ ਆ ਆਪਣੇ ਦੂਜੇ ਪਾਸੇ ਦਾ ਮੇਨ ਗੇਟ ਆ ਗਿਆ ਆਪਣੇ, ਜਾਣੀ ਮਗਰਲੇ ਪਾਸੇ ਸਾਈਡ ਤੇ ਜਿਹੜਾ ਆਪਣਾ ਪਹਿਲਾਂ ਵਾਲੀ ਜਗ੍ਹਾ ਉਧਰ ਨੂੰ ਛੱਡਤਾ। ਤੇ ਜਗ੍ਹਾ ਜਿਹੜੀ ਆਪਣੀ ਅੰਦਰੋਂ ਦੁਬਾਰੇ ਫੇਰ ਨੀਵੀਂ ਹੋ ਗਈ ਸੀ, ਪਾਣੀ ਛੱਡਤਾ ਸੀ। ਜਿੰਨੀ ਜਿੰਨੀ ਭਰਤ ਪਹਿਲਾਂ ਪਵਾਈ ਸੀ ਬੀਮ ਤੱਕ, ਉਹ ਪਾਣੀ ਛੱਡਣ ਕਰਕੇ ਫੁੱਟ ਫੁੱਟ ਹੈ ਜਿਹੜੀ ਉਹ ਮਿੱਟੀ ਉਹ ਥੱਲੇ ਬੈਠ ਗਈ ਸੀ। ਉਸ ਤੋਂ ਮਗਰੋਂ ਫੇਰ ਆਪਾਂ ਹੁਣ ਜਿਹੜੀ ਮਿੱਟੀ ਫੇਰ ਮੰਗਾਈ ਹੈ ਤਕਰੀਬਨ ਨੌ ਤੋਂ ਦਸ ਟਰਾਲੀਆਂ। ਹੁਣ ਇਹ ਸਾਰੀ ਦੀ ਸਾਰੀ ਮਿੱਟੀ ਆਪਣਾ ਇੱਧਰਲੀ ਦੂਜੀ ਕੋਠੀ ਵੱਲ ਦੀ ਇੱਧਰ ਦੀ ਜਗ੍ਹਾ ਬਣਾ ਕੇ ਇੱਧਰ ਦੀ ਲਿਆ ਰਿਹਾ ਅੰਦਰ ਲੋਡਰ ਦੇ ਨਾਲ, ਲੋਡਰ ਦੇ ਨਾਲ ਮਿੱਟੀ ਪਾ ਕੇ ਤੇ ਅੰਦਰ ਕਹੀਆਂ ਦੇ ਨਾਲ ਸਿੱਟਾਂਗੇ। ਤੇ ਆਹ ਆਪਾਂ ਹੁਣ ਜਿਹੜਾ ਕਿਚਨ ਹੈ ਉਹਦਾ ਜਿਹੜਾ ਮੇਨ ਬੀਮ ਹੈ, ਠੀਕ ਹੈ, ਓਪਨ ਬੀਮ ਵਾਲੀ ਜਗ੍ਹਾ ਹੁੰਦੀ ਹੈ, ਉਹਦੇ ਉੱਪਰ ਆਪਾਂ ਬੀਮ ਲਾ ਕੇ ਤੇ ਅੱਗੇ ਇਹਦੀ ਜਿਹੜੀ ਬਾਕੀ ਦੀ ਕੰਧ ਹੈ ਉਹ ਉੱਪਰ ਕੱਢ ਕੇ ਤੇ ਇਹਨੂੰ ਢੂਲੇ ਵਾਲੀ ਜਗ੍ਹਾ ਤੱਕ ਲੈ ਜਾਣਾ। ਠੀਕ ਹੈ।
क्या विचार हैं आपके?
ਚਾਹ ਹੀ ਨਹੀਂ ਹਟਦਾ।
मिस्त्री जी, क्या विचार हैं आपके? ਉਹ ਦੇਖੋ ਚਿੜੀ ਬੜੀ ਖੁਸ਼ ਹੁੰਦੀ ਹੈ ਆਪਣੀ ਜਗ੍ਹਾ ਪੈਂਦੀ ਨੂੰ ਦੇਖ ਕੇ।
ਪਾ ਦੇਣਾ ਤੇ ਮਿੱਟੀ ਦੇਖ ਲਓ, ਹੁਣ ਆਪਾਂ ਨੂੰ ਕਹੀਆਂ ਨਾਲ ਸਿੱਟਣੀ ਪੈ ਰਹੀ ਹੈ। ਜਿਹੜੀ ਪਹਿਲਾਂ ਸਿੱਧਾ ਟਰੈਕਟਰ ਜਾਂਦਾ ਸੀ ਅੰਦਰ, ਯਾਨੀ ਕਿ ਬੀਮ ਦੇ ਉੱਪਰ ਦੀ, ਪਹਿਲਾਂ ਆਪਾਂ ਸਾਰੇ ਲੋਡਰਾਂ ਦੇ ਨਾਲ ਅੰਦਰ ਮਿੱਟੀ ਪਾਈ ਹੈ, ਹੁਣ ਆਪਾਂ ਨੂੰ ਕਹੀਆਂ ਦੇ ਨਾਲ ਪਾਉਣੀ ਪੈ ਰਹੀ ਹੈ। ਤੇ ਆਹ ਦੇਖੋ ਸਾਰੀ ਜਗ੍ਹਾ ਖਾਲੀ ਹੋਈ ਪਈ ਹੈ। ਇਹਦੇ ਵਿੱਚ ਤਕਰੀਬਨ ਆਪਾਂ ਹੁਣ ਫੁੱਟ ਫੁੱਟ ਮਿੱਟੀ ਹੋਰ ਪਾਉਣੀ ਹੈ। ਫੁੱਟ ਫੁੱਟ ਮਿੱਟੀ ਪਾ ਕੇ ਫੇਰ ਇੱਕੋ ਜਿਹੀ ਹੋਊ। ਇਹ ਆਪਣਾ ਬਾਹਰਲਾ ਪਾਸਾ ਆ ਗਿਆ ਮੇਨ ਗੇਟ ਵਾਲੀ ਜਗ੍ਹਾ। ਠੀਕ ਹੈ ਜੀ, ਬਾਹਰਲੇ ਪਾਸਿਓਂ ਆਹ ਆਪਣਾ ਕਿਚਨ ਵਾਲੀ ਆ ਗਈ ਵਿੰਡੋ, ਠੀਕ ਹੈ। ਵਿੰਡੋ ਵਾਲਾ ਉਹੀ ਜਿਹੜਾ ਪਹਿਲਾਂ ਤੁਹਾਨੂੰ ਦਿਖਾਇਆ ਬੀਮ, ਉਹ ਬੀਮ ਪੈ ਚੁੱਕਿਆ ਸੀ ਅਤੇ ਮਿਸਤਰੀ ਹੁਣ ਇਹਦੇ ਉੱਪਰ ਚਿਣਾਈ ਕਰਨ ਸ਼ੁਰੂ ਕਰਤੀ, ਠੀਕ ਹੈ ਜੀ। ਉਹ ਦੂਈ ਪਾਸਾ ਆ ਗਿਆ ਆਪਣੇ ਕਮਰੇ ਦਾ, ਦੂਜੇ ਕਮਰੇ ਦਾ। ਅਤੇ ਅੰਦਰੋਂ ਹੁਣ ਆਪਾਂ ਦੇਖ ਸਕਦੇ ਹਾਂ, ਦੇਖੋ ਇਹ ਸਾਰੇ ਦਰਵਾਜ਼ੇ ਜਾਣੀ ਕਿ ਚੁਗਾਠਾਂ ਲੱਗੀਆਂ ਹੋਈਆਂ ਨੇ ਅਤੇ ਇੱਧਰੋਂ ਦੀ ਆਪਾਂ ਇੱਦਾਂ ਮਿੱਟੀ ਖਿੱਚ ਰਿਹਾ ਅੰਦਰ, ਠੀਕ ਹੈ। ਜਿਹੜਾ ਲੌਬੀ ਦੀ ਵਿੰਡੋ ਹੈ ਨਾ ਅਤੇ ਲੌਬੀ ਵਾਲਾ ਗੇਟ ਹੈ, ਉਹਦੇ ਵਿੱਚ ਦੀ ਆਪਾਂ ਸਾਰੀ ਜਿਹੜੀ ਮਿੱਟੀ ਹੈ ਅੰਦਰ ਭਰਤ ਪਾ ਰਹੇ ਹਾਂ, ਫੁੱਟ ਫੁੱਟ, ਡੇਢ ਡੇਢ ਫੁੱਟ। ਅਤੇ ਇਹ ਭਰਤ ਪਾ ਕੇ ਫਿਰ ਨਾਲ ਦੀ ਨਾਲ ਹੀ ਹੈ ਜਿਹੜਾ ਢੂਲਾ ਪਾ ਦੇਣਾ, ਢੂਲੇ ਦੇ ਪਾ ਕੇ ਫਿਰ ਉਹ ਤੋਂ ਬਾਅਦ ਜਿਹੜੀ ਆਪਣਾ ਲੈਂਟਰ ਪੈਣਾ, ਛੱਤ ਪੈਣੀ ਹੈ ਜਾਣੀ ਕਿ। ਅਤੇ ਆਹ ਆਪਾਂ ਦੇਖ ਸਕਦੇ ਹਾਂ ਇੱਧਰਲਾ ਕਮਰਾ ਆ ਗਿਆ, ਕਮਰੇ ਦੇ ਨਾਲ ਜਿਹੜਾ ਉਹ ਅਟੈਚ ਬਾਥਰੂਮ ਹੈ ਅਤੇ ਨਾਲ ਹੀ ਇਹਦੇ ਆਹ ਡਰੈਸਿੰਗ ਏਰੀਆ ਆ ਗਿਆ, ਠੀਕ ਹੈ ਜੀ। ਇੱਟ ਆਪਣੀ ਬਹੁਤ ਸਾਰੀ ਇੱਟ ਪੁਰਾਣੀ ਲੱਗ ਗਈ ਹੈ, ਪੁਰਾਣੀ ਇੱਟ ਨੇ ਆਪਣਾ ਬਹੁਤ ਸਾਰ ਜਾਣੀ ਸਾਰ ਦਿੱਤਾ। ਅਤੇ ਜਿਹੜਾ ਕਿ ਪਹਿਲਾਂ ਵਾਲਾ ਮਿਸਤਰੀ ਸੀਗਾ ਜਿਹੜਾ, ਉਹਨੇ ਸਾਰੀ ਦੀ ਸਾਰੀ ਇਹ ਇੱਟ ਵਿੱਚ ਹੀ ਖਪਾ ਦੇਣੀ ਸੀ।
ਕਿਵੇਂ? ਕੀ ਕਹਿਣਾ ਹੈ?
ਅਤੇ ਬਾਕੀ ਮਿਸਤਰੀ ਬਹੁਤ ਵਧੀਆ ਇਹ, ਠੀਕ ਹੈ, ਕੰਮ ਨਿਬੇੜਦਾ। ਨਾਲ ਇਹਦੇ ਇੱਕ ਮਿਸਤਰੀ ਹੋਰ ਹੈ, ਜੱਗੀ ਉਹਦਾ ਨਾਂ ਹੈ, ਉਹ ਵੀ ਮੁੰਡਾ ਬਹੁਤ ਨਾਈਸ ਹੈ ਐਵੇਂ ਕਹੀਏ, ਅਤੇ ਬਹੁਤ ਵਧੀਆ ਕੰਮ ਚੱਲ ਰਿਹਾ ਹੁਣ। ਅਤੇ ਪਰ ਸਾਡੇ ਹੀ ਹੈ ਜਿਹੜੀ ਮਿਹਨਤ ਦੁਬਾਰੇ ਦੁੱਗਣੀ ਹੋ ਰਹੀ ਹੈ, ਮਿੱਟੀ ਹੈ ਜਿਹੜੀ ਉਹ ਸਾਨੂੰ ਕਈਆਂ ਨਾਲ ਸਿੱਟਣੀ ਪੈ ਰਹੀ ਹੈ। ਅਤੇ ਆਹ ਆਪਣਾ ਪਹਿਲਾਂ ਰੋੜੀ ਰੂੜੀ ਹੈ ਜਿਹੜੀ ਉਹ ਕੁੱਟ ਰੱਖੀ ਸੀ, ਉਹ ਖੜ੍ਹੀ ਆਪਣੀ ਗੱਡੀ ਸਾਹਮਣੇ ਦੂਜੀ ਕੋਠੀ ਦੇ ਬਰਾਬਰ। ਅਤੇ ਹੁਣ ਸਾਨੂੰ ਵੀ ਜਿਹੜੀ ਇੱਧਰ ਰੋਡ ਹੈ ਉਹ ਅੰਦਰ ਦੀ ਦਿਖਣ ਲੱਗ ਗਈ। ਪਹਿਲਾਂ ਇੱਧਰ ਆਪਣੀ ਸਾਹਮਣੇ ਬੈਠਕ ਪਾਈ ਹੋਈ ਸੀ, ਉਹਦੇ ਕਰਕੇ ਜਿਹੜਾ ਇੱਧਰਲੀ ਸਾਈਡ ਹੈ ਉਹ ਸਾਰੀ ਦੀ ਸਾਰੀ ਲੁਕ ਜਾਂਦੀ ਸੀ, ਜਾਣੀ ਕਿ ਆਪਣੀ ਉਹ ਕੋਠੀ ਵੱਲ ਨੂੰ ਪਿੱਠ ਹੋਈ ਹੋਈ ਸੀ। ਹੁਣ ਆਪਾਂ ਉੱਧਰਲਾ ਸਾਈਡ ਹੈ ਜਿਹੜੀ ਉਹ ਵੀ ਖੋਲ੍ਹਤੀ ਅਤੇ ਆਹ ਆਪਾਂ ਦੁਬਾਰੇ ਉੱਪਰੋਂ ਉੱਪਰ ਜਾ ਕੇ ਛੱਤ 'ਤੇ, ਛੱਤ ਤੋਂ ਬੀੜੀ ਬਣਾਈ ਹੈ ਅਤੇ ਇੰਨੀ ਕੁ ਜਗ੍ਹਾ ਜਿਹੜੀ ਇਹ ਆਪਣੀ ਖੁੱਲ੍ਹ ਜਾਣੀ ਹੈ। ਅਤੇ ਚਲੋ ਮਾਲਕ ਦੀ ਕਿਰਪਾ ਨਾਲ ਅਤੇ ਭਾਈਆਂ ਦੀਆਂ ਦੁਆਵਾਂ ਨਾਲ ਆਪਣਾ ਘਰ ਹੈ ਜਿਹੜਾ ਕੁਛ ਨਵੀਂ ਇੱਟ ਲਾ ਕੇ ਕੁਛ ਪੁਰਾਣੀ ਬਣ ਜਾਣਾ। ਅਤੇ ਬਾਕੀ ਭਾਈ ਬੱਚੇ ਆਪਣੇ ਬਾਹਰ ਨੇ, ਉਹਨਾਂ ਦੀ ਸਹਾਇਤਾ ਦੇ ਨਾਲ ਹੀ ਇਹ ਜਿਹੜੀ ਜਗ੍ਹਾ ਇਹ ਆਪਣੀ ਬਣ ਰਹੀ ਹੈ। ਕਹਿੰਦੇ ਡੈਡੀ ਆਪਾਂ ਜਗ੍ਹਾ ਪਾਉਣੀ ਹੈ, ਤੂੰ ਫਿਕਰ ਨਾ ਕਰ, ਅਤੇ ਘਰ ਆਪਾਂ ਪਾ ਦੇਣਾ ਵਧੀਆ। ਚਲੋ ਸਤਿ ਸ਼੍ਰੀ ਅਕਾਲ ਜੀ, ਵੀਡੀਓ ਦੇਖਿਓ ਅਤੇ ਲਾਇਕ ਵੀ ਕਰਿਓ।